ਨੇ ਕਿ ਬਿਨਾਂ ਸਿਰ ਪੈਰ ਦੀਆਂ ਸ਼ਿਕਾਇਤਾਂ ਤੋਂ ਕਈ ਲੋਕ ਤੰਗ ਆ ਜਾਂਦੇ ਨੇ ਤੇ ਆਪਣੇ ਕਹਿੰਦੇ ਮਾਨਯੋਗ High Court ਵੀ ਤੰਗ ਆ ਗਈ। NRIs ਦੀਆਂ ਜਿਹੜੀਆਂ ਬਿਨਾਂ ਸਿਰ ਪੈਰ ਦੀਆਂ ਝੂਠੀਆਂ ਸ਼ਿਕਾਇਤਾਂ ਹੁੰਦੀਆਂ ਨੇ, ਉਹ ਤੋਂ ਤੰਗ ਆ ਕੇ High Court ਨੇ ਵੀ ਥੋੜ੍ਹਾ ਜਿਹਾ ਸਖਤ ਰੁਖ ਅਪਣਾਇਆ। ਕੁਛ ਤੇ ਕਹਿੰਦੇ ਪੈਸੇ ਵੀ ਰੱਖਤੇ ਕਿ ਪਹਿਲਾਂ ਇੰਨੇ ਪੈਸੇ, ਇੰਨੀ ਮਨੀ ਭਰੋ, ਫਿਰ ਅੱਗੇ ਗੱਲਬਾਤ ਹੋਊਗੀ। ਇਹ ਮਸਲਾ ਕੀ ਸੀਗਾ ਜੀ, ਕਿੱਥੋਂ ਸ਼ੁਰੂ ਹੋਇਆ, ਇਸ ਤਰ੍ਹਾਂ ਦਾ ਪ੍ਰਤੀਕਰਮ ਕਿਉਂ ਦੇਣਾ ਪਿਆ?
ਦੇਖੋ, ਇਹ ਨਾ ਕੋਈ ਜੋੜਾ ਸੀਗਾ ਜਿਹਦਾ ਆਪਸ ਦੇ ਵਿੱਚ ਡਿਸਪਿਊਟ ਹੋਇਆ। ਉਹ ਜਿਹੜੀ ਬੀਬੀ ਆ ਕੈਨੇਡਾ 'ਚ ਆ, ਉਹ ਮਾਨਸਾ ਜ਼ਿਲ੍ਹੇ ਦਾ ਸ਼ਾਇਦ ਇਹ ਮਾਮਲਾ।
ਜੀ।
ਤਾਂ ਉਸ ਬੀਬੀ ਦੇ ਉਲਟ ਉਹਦਾ ਸ਼ੌਹਰ ਹੈ ਜਿਹੜਾ ਘਰ ਵਾਲਾ ਆ, ਉਹ ਗਿਆ ਕੋਰਟ ਦੇ ਵਿੱਚ। ਉਸਨੇ ਕਿਹਾ ਕਿ ਬਈ ਮੈਨੂੰ ਬਚਾਓ ਘੱਟੋ ਘੱਟ, ਬਈ ਮੈਨੂੰ ਇੰਨੀ ਕੁ ਰਾਹਤ ਤਾਂ ਦਿਓ ਕਿ ਇੱਕ ਅੱਧਾ ਮਾਮਲਾ ਤਾਂ ਮੇਰੇ ਤੇ ਦਰਜ ਹੋਵੇ ਸੋ ਹੋਵੇ। ਮੇਰੀ ਘਰ ਵਾਲੀ ਤੇ ਸਾਹ ਨਹੀਂ ਲੈਂਦੀ, ਰਹੀ ਮੇਰੇ ਨਾਲ ਮਹੀਨਾ ਉੱਥੇ।
ਜੀ।
ਮੈਂ ਕੈਨੇਡਾ ਗਿਆ ਤੇ ਮਹੀਨਾ ਰਹੀ ਆ ਮੇਰੇ ਨਾਲ, ਵੀ ਮੇਰੀ ਜਾਨ ਛੁਡਾਓ, ਮੈਂ ਬਹੁਤ ਔਖਾ ਜੇ।
ਹੂੰ ਹੂੰ
ਫਿਰ High Court ਨੇ ਵੇਖਿਆ ਕਿ ਭਈ ਤੁਸੀਂ ਬਿਨਾਂ ਕੋਈ ਰੋਜ਼ਨਾਮਚੇ 'ਚ ਖਾਨਾ ਪੂਰਤੀ ਕੀਤੇ ਤੋਂ ਬਗੈਰ ਜਾਂ ਕੋਈ FIR ਕੱਟੇ ਤੋਂ ਬਾਅਦ, ਜੇ FIR ਇੱਕ ਕੱਟੀ ਆ ਤਾਂ ਉਹਦੇ ਵਿੱਚ ਵਾਰ-ਵਾਰ ਸ਼ਿਕਾਇਤਾਂ ਲੈਣ ਦੇ ਮਾਮਲੇ 'ਚ ਤੁਸੀਂ ਤੇ ਕੁਤਾਹੀ ਕਰ ਰਹੇ ਹੋ, ਵੀ ਇਹ ਗਲਤ ਹੈ, ਇਦਾਂ ਨਹੀਂ ਹੋ ਸਕਦਾ ਕਿ ਉਹ ਸ਼ਿਕਾਇਤਾਂ ਦਿੱਤੀ ਜਾਂਦੀ, ਤੁਸੀਂ ਉਹਦੇ ਤੇ ਕਾਰਵਾਈ ਕਰਨ ਤੁਰ ਪੈਂਦੇ ਹੋ।
ਹੂੰ ਹੂੰ ਜੀ। ਹੂੰ ਹੂੰ
ਪਤਾ ਨਹੀਂ ਕਿੰਨਾ ਕੁ ਦੁਖੀ ਹੋਊਗਾ ਜਿਹੜਾ High Court ਗਿਆ ਜੀ।
ਜੀ ਜੀ, ਕੀ ਪਤਾ ਕਿੰਨੀਆਂ ਕੁ ਸ਼ਿਕਾਇਤਾਂ ਹੋਈਆਂ ਹੋਣੀਆਂ ਕਿ ਉਹ High Court ਨੂੰ ਵੀ ਕਹਿ ਲਓ ਕਿ ਵਿੱਚ ਆਉਣਾ ਪਿਆ ਉਸ ਗੱਲ ਦੇ।
ਦੇਖੋ, ਇਹ ਵੀ ਕੁਝ ਲੋਕਾਂ ਨੇ ਨਾ ਮਤਲਬ ਕਿ ਦੂਜੇ ਨੂੰ ਖੱਜਲ ਕਰਨ ਦਾ ਸਾਧਨ ਬਣਾਇਆ, ਢੰਗ ਬਣਾਇਆ।
ਹੂੰ
ਹੁਣ ਇੱਥੇ ਕਈ ਵਾਰੀ ਦੇਖਦੇ ਆ ਮਾਮਲਾ, ਭਰਾ ਅੱਡ ਹੁੰਦਾ, ਉਹਨੂੰ ਵੀ ਨਾਲ ਟੰਗ ਦਿੰਦੇ ਆ ਜੀ। ਕਿੰਨੇ ਬੰਦੇ ਨਜਾਇਜ਼ ਇਹਨਾਂ ਨੇ ਜੇਲ੍ਹਾਂ 'ਚ ਬਿਠਾਏ ਨੇ।
ਹੂੰ ਪੂਰਾ ਪੂਰਾ ਪਰਿਵਾਰ, ਪੂਰੀ ਪੂਰੀ ਫੈਮਿਲੀ।
ਦਾਜ ਮੰਗਦਾ ਹੈ ਜੀ, ਫਲਾਂ ਕਰਦਾ, ਢਮਕਾ ਕਰਦਾ। ਸਾਰੇ ਨਹੀਂ ਮੈਂ ਕਹਿੰਦਾ, ਪਰ ਬਹੁਤ ਸਾਰੇ ਨਜਾਇਜ਼ ਬੰਦੇ ਜਿਹੜੇ ਟੰਗੇ ਆ, ਤੇ ਕਈ ਤੇ ਆਦਤਨ ਸ਼ਿਕਾਇਤੀ ਹੋ ਜਾਂਦੇ ਆ।
ਜੀ। ਹੂੰ
ਹੁਣ ਜਿਹੜਾ NRI ਨੂੰ ਆਪਾਂ ਕੀ ਇੱਕ ਅਹਿਮੀਅਤ ਦਿੰਦੇ ਆ, ਸਾਡਾ ਫਰਜ਼ ਵੀ ਹੈ, ਠੀਕ ਹੈ ਨਾ, ਸਾਡਾ ਪ੍ਰਸ਼ਾਸਨ ਵੀ ਚਲੋ ਅਹਿਮੀਅਤ ਦਿੰਦਾ ਹੈ।
ਹੂੰ ਜੀ।
ਹਾਲਾਂਕਿ ਜਿਹੜੇ ਅਸਲ NRIs ਦੇ ਵਿਚਾਰਿਆਂ ਦੇ ਮੁੱਦੇ ਹੁੰਦੇ ਆ, ਉਹਨਾਂ ਤੇ ਗੌਰ ਹੁੰਦਾ ਹੀ ਨਹੀਂ, ਜ਼ਮੀਨ ਨੱਪੀ ਗਈ ਸੋ ਨੱਪੀ ਗਈ।
ਹੂੰ
ਤਾਂ ਆ ਜਿਹੜਾ ਇੱਕ ਨਵਾਂ ਕੰਮ ਚੱਲਿਆ, ਤੁਹਾਨੂੰ ਪਤਾ ਹੀ ਆ ਵੀ ਪਹਿਲਾਂ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸੌਦਾ ਕਰ ਲੈਣਾ ਬਾਹਰ ਜਾਣ ਵਾਲਾ, ਫਿਰ ਉਹ ਰਿਸ਼ਤਾ ਕਰ ਲੈਣਾ, ਫਿਰ ਮਤਲਬ ਕਿ ਅੱਡੋ ਅੱਡ ਕਰ ਲੈਣਾ, ਫਿਰ ਅੱਡੋ ਅੱਡ ਕਰਕੇ ਯੱਬ ਕਰ ਲੈਣਾ ਕਾਨੂੰਨੀ ਤੌਰ ਤੇ।
ਜੀ, ਹੂੰ ਹੂੰ ਜੀ। ਹੂੰ ਆਹੋ, ਫੈਸਲੇ ਨਿੱਜੀ ਕਰ ਲੈਣੇ, involvement ਕਿਧਰੇ ਵੱਲ ਨਹੀਂ ਹੋਣੀ।
ਤਾਂ High Court ਨੇ ਕਿਹਾ ਕਿ ਭਾਈ ਇਹ ਕੰਮ ਨਹੀਂ ਚੱਲਣਾ,
ਹੂੰ
ਤੁਸੀਂ ਤੇ ਮਤਲਬ ਕਿ ਇੱਥੋਂ ਦੀਆਂ ਸੰਸਥਾਵਾਂ ਨੂੰ ਵਰਤ ਰਹੇ ਹੋ, ਇੱਥੋਂ ਦੇ ਕਾਨੂੰਨ ਨੂੰ ਵਰਤ ਰਹੇ ਹੋ ਇੱਕ ਮੰਤਵ ਤਹਿਤ।
ਜੀ। ਹੂੰ
ਹੁਣ ਉਹ ਕਹਿੰਦੇ ਵੀ ਕਿਉਂ ਨਾ ਇਦਾਂ ਕਰ ਦਿੱਤਾ ਜਾਵੇ ਕਿ ਜਦੋਂ ਵੀ ਕੋਈ NRI ਸ਼ਿਕਾਇਤ ਦਰਜ ਕਰੇਗਾ ਤਾਂ ਉਹਦੇ ਤੋਂ ਇੱਕ ਅੱਡ ਤੋਂ ਐਫੀਡੇਵਿਟ ਲੈ ਲਓ, ਕਿ ਪਹਿਲਾਂ ਇੱਕ ਐਫੀਡੇਵਿਟ ਦੇ ਦੇ, ਹਲਫਨਾਮਾ ਦੇ ਦੇ, ਉਸ ਹਲਫਨਾਮੇ ਦੇ ਵਿੱਚ ਲਿਖ ਕੇ ਮੇਰੀ ਸ਼ਿਕਾਇਤ ਝੂਠੀ ਨਹੀਂ ਹੋਏਗੀ।
ਹੂੰ ਜੀ। ਹੂੰ। ਹੂੰ।
ਜੇ ਮੇਰੀ ਸ਼ਿਕਾਇਤ ਝੂਠੀ ਪਾਈ ਗਈ ਤਾਂ ਫਿਰ ਤੁਸੀਂ ਮੇਰੇ ਤੇ ਦੰਡਾਤਮਕ ਕਾਰਵਾਈ ਕਰ ਸਕਦੇ ਹੋ।
ਜੀ ਜੀ।
ਦੰਡਾਤਮਕ ਦਾ ਮਤਲਬ ਕੀ ਹੁੰਦਾ ਕਿ ਤੁਹਾਨੂੰ ਮੋਟਾ ਜੁਰਮਾਨਾ ਵੀ ਭੁਗਤਣਾ ਪੈ ਸਕਦਾ।
ਹੂੰ ਹੂੰ
ਇਹਦਾ ਮਤਲਬ ਹੈ ਕਿ ਉਸ ਬੀਬੀ ਨੇ ਦੂਜੇ NRIs ਦੇ ਪੈਰਾਂ 'ਚ ਵੀ ਕੰਡੇ ਵਿਛਾਤੇ।
ਹੂੰ।
ਕੰਡੇ ਕਾਹਦੇ? ਕੱਚ ਵਿਛਾਤਾ।
ਕੱਚ ਵਿਛਾਤਾ, ਬਿਲਕੁਲ।
ਤੇ ਹੁਣ ਉਹਨਾਂ ਨੂੰ ਇੱਕ ਹਲਫਨਾਮਾ ਬਣਾਉਣਾ ਪਊਗਾ ਜਾਂ ਸੈਲਫ ਡਿਕਲੇਰੇਸ਼ਨ ਲਾਉਣੀ ਪਊਗੀ ਨਾਲ ਨਾਲ।
ਹੂੰ। ਜੀ।
ਪੁਲਿਸ ਕਹੂਗੀ ਕਿ ਹਾਈ ਕੋਰਟ ਦੀ ਡਾਇਰੈਕਸ਼ਨ ਕਿ ਤੁਹਾਨੂੰ ਭਰਨਾ ਪੈਣਾ ਨਾਲ।
ਹੂੰ। ਬਿਲਕੁਲ।
ਤੇ ਕਈ ਤਾਂ ਫਿਰ ਇਹ ਕਹਿਣਗੇ ਕਿ ਕਿਤੇ ਇਹ ਨਾ ਹੋਵੇ ਕਿ ਉਧਰੋਂ ਕੋਈ ਹੋਰ ਜੋਰਾਵਰ ਆ ਜਾਏ ਤੇ ਮੇਰੀ ਸੱਚੀ ਵੀ ਝੂਠੀ ਹੋ ਜਾਏ ਤੇ ਮੁੜ ਕੇ ਜੁਰਮਾਨਾ ਵੀ ਭਰਨਾ ਪਵੇ, ਹੈ ਤੇਲੀ ਵੀ ਕੀਤਾ ਤੇ ਰੁੱਖਾ ਵੀ ਖਾਧਾ, ਵੀ ਕਿਤੇ ਉਹ ਨਾ ਗੱਲ ਹੋ ਜਾਵੇ।
ਹੂੰ। ਝੂਠੀ ਹੋ ਜਾਏ, ਬਿਲਕੁਲ। ਹੂੰ
ਸੋ ਇਸ ਕਰਕੇ ਇਹ ਜਿਹੜਾ ਮਾਮਲਾ ਹੈ, ਇਹ ਜੋ ਮਤਲਬ ਕਿ ਹੈ, ਇਹਦੇ ਵਿੱਚ ਹਾਈ ਕੋਰਟ ਨੇ ਡਾਇਰੈਕਸ਼ਨਸ ਦੇ ਦਿੱਤੀਆਂ ਨੇ ਕਿ ਅੱਗੇ ਤੋਂ ਜੇ ਕੋਈ NRI ਇੱਧਰ ਸ਼ਿਕਾਇਤ ਕਰੇਗਾ ਤਾਂ ਉਹ ਪਹਿਲਾਂ ਬਰੋਬਰ ਨਾਲ ਇੱਕ ਹਲਫਨਾਮਾ ਲਾਏਗਾ।
ਹੂੰ ਹੂੰ।
ਤਾਂ ਬੀਬੀ ਦੀ ਸ਼ਿਕਾਇਤ ਫਿਰ ਆਪਣੇ ਆਪ ਹੀ ਖਤਮ ਹੋ ਗਈ ਨਾ, ਹੁਣ ਚੁੱਪ ਕਰਕੇ ਬਹਿ ਜਾਏਗੀ ਟਿਕ ਕੇ।
ਜੀ ਜੀ।
ਪਰ ਕਮਾਲ ਦੀ ਗੱਲ ਹੈ ਕਿ ਤੁਸੀਂ ਕੀ ਕੁੱਕੜ ਖੇਡ ਆਉਂਦੇ ਪਏ ਜੇ, ਹਾਈ ਕੋਰਟ ਤੋਂ ਤੁਹਾਨੂੰ ਉੱਥੇ ਕੀ ਫਿਟਕਾਰਾਂ ਪਾ ਰਿਹਾ। ਸੋ ਪਤਾ ਨਹੀਂ, ਠੀਕ ਹੈ, ਕਸੂਰ ਕਿਤੇ ਬੰਦੇ 'ਚ ਵੀ ਹੋ ਸਕਦਾ, ਕਿਤੇ ਜਨਾਨੀ 'ਚ ਵੀ ਹੋ ਸਕਦਾ, ਪਰ ਇੰਨਾ ਆ ਜੇ ਆਪਾਂ 2-4 ਸਾਲਾਂ 'ਚ ਦੇਖੀਏ, ਰਿਸ਼ਤਿਆਂ ਦਾ ਜੋ ਤਮਾਸ਼ਾ ਬਣ ਰਿਹਾ ਸਰ, ਜੋ ਜਲੂਸ ਨਿਕਲ ਰਿਹਾ ਹੈ, ਰਹਿ ਰੱਬ ਦਾ ਨਾਂ ਹੀ ਆ ਸਭ, ਰਹਿ ਰੱਬ ਦਾ ਨਾਂ।
ਹੂੰ। ਔਰਤ ਵੀ, ਬਿਲਕੁਲ। ਹੂੰ। ਜੀ ਜੀ। ਬਿਲਕੁਲ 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 ਬਿਲਕੁਲ, ਜਿਹੜੀ ਤੁਸੀਂ ਆਹੀ ਗੱਲ ਕਹਿ ਸਕਦੇ ਆ, ਕੁਛ ਨਹੀਂ ਕਿ ਸਿਰ ਪੈਰ ਨਹੀਂ ਹੁੰਦਾ, ਪਤਾ ਨਹੀਂ ਕਿਵੇਂ ਲੋਕ ਰਿਸ਼ਤੇ ਜਲਦੀ ਬਣਾ ਲੈਂਦੇ ਆ, ਫਿਰ ਐਡੀ ਛੇਤੀ ਡਿਸੀਜ਼ਨ ਵੀ ਲੈ ਲੈਂਦੇ ਆ ਕਿ ਬਸ ਖਿਲਾਰ ਲਓ। ਔਰ ਕਈ ਰਿਸ਼ਤੇ ਤਾਂ ਇਹੋ ਜਿਹੇ ਹੁੰਦੇ ਮਿੰਟੂ ਜੀ, ਉਹਨਾਂ ਨੇ ਵੀ ਮਿੱਥਿਆ ਹੀ ਹੁੰਦਾ ਕਿ ਨਾ ਆਪ ਜਿਉਣਾ ਨਾ ਅਗਲੇ ਨੂੰ ਜਿਉਣ ਦੇਣਾ, ਬਸ ਇਹ ਚੀਜ਼ਾਂ ਹੁੰਦੀਆਂ ਨੇ। ਖੈਰ, ਜਗਤਾਰ ਜੀ ਦੱਸ ਰਹੇ ਨੇ ਕਿ ਪ੍ਰਤਾਪ ਸਿੰਘ ਕੈਰੋਂ ਹੋਰਾਂ ਦੀ ਜਿਹੜੀ ਕਹਾਣੀ ਕਹਿੰਦੇ ਉਹ ਸਾਰੀ YouTube ਤੇ ਪਈ। ਹਾਂਜੀ, ਅੱਜ ਕੱਲ੍ਹ ਮਿਲ ਜਾਂਦਾ ਸਾਰਾ ਮੈਟਰ, ਕਿਤੋਂ ਨਾ ਕਿਤੋਂ ਮਿਲ ਜਾਂਦਾ ਹੈ। ਦੀਪ ਜੀ, ਇਸ ਤੇ ਗੱਲ ਹੋ ਚੁੱਕੀ ਹੈ, ਚਲੋ ਆਪਾਂ ਜੇ ਟਾਈਮ ਬਚਿਆ ਤੇ ਆਪਾਂ ਅੱਗੇ ਜਾ ਕੇ ਵੀ ਗੱਲ ਕਰਾਂਗੇ। ਇਹ ਕਾਫੀ ਸਾਰੇ ਮਸਲੇ ਨਿਕਲੇ ਆਉਂਦੇ ਆ ਇਹਦੇ ਵਿੱਚੋਂ ਵੀ। ਪਰ ਮਿੰਟੂ ਜੀ ਇੱਕ